ਹਾਂਜੀ, ਕੀ ਹਾਲ ਚਾਲ ਨੇ? ਲਓ ਜੀ, ਲੈ ਕੇ ਪ੍ਰੋਗਰਾਮ ਹਾਜ਼ਰ ਹੋ ਗਏ ਆ, ਪੈਂਦਾ ਵੇਖੀਂ ਗਾਹ ਤੇ ਕੜਾਚ ਗੁੱਲਾ ਠਾਹ ਤੇ ਪੀਲਾ ਮਿੱਠੇ ਵਾਲੀ ਚਾਹ। ਮਿੱਤਰੋ, ਜ਼ਮਾਨਾ ਐਡਾ ਕੁ ਮਾੜਾ ਆ ਗਿਆ, ਐਡਾ ਕੁ ਮਾੜਾ ਆ ਗਿਆ ਕਿ ਆਪਾਂ ਕਿਸੇ ਤੇ ਵੀ ਅੱਖਾਂ ਬੰਦ ਕਰਕੇ ਯਕੀਨ ਹੁਣ ਨਹੀਂ ਕਰ ਸਕਦੇ, ਕਿਉਂਕਿ ਆ ਦੋ ਦਿਨ ਪਹਿਲਾਂ ਦੀ ਘਟਨਾ ਵਾਪਰੀ ਆ। ਇੱਕ ਚਿੱਟੇ ਡਰੰਮ ਦੇ ਵਿੱਚੋਂ ਮੁੰਡੇ ਦੀ ਲਾਸ਼ ਮਿਲੀ ਆ, ਜਿਹਦੇ ਕਿ ਛੇ ਟੁਕੜੇ ਕੀਤੇ ਹੋਏ ਸੀ, ਛੇ ਟੁਕੜੇ। ਤੇ ਛੇ ਟੁਕੜੇ ਕਰਨ ਵਾਲਾ ਕੌਣ ਸੀਗਾ? ਜਿਗਰੀ ਯਾਰ। ਅੱਜ ਕੱਲ ਯਾਰੀ ਯੂਰੀ ਬਸ ਨਾਂ ਦੀ ਹੋਈ ਰਹਿ ਗਈ, ਸੱਚੇ ਯਾਰ ਤਾਂ ਟਾਵੇਂ ਟਾਵੇਂ ਨੂੰ ਮਿਲਦੇ ਆ। ਆਜੋ ਤੁਹਾਨੂੰ ਸਾਰਾ ਕੁਝ ਦੱਸਦੇ ਆ ਵੀ ਹੋਇਆ ਕੀ। ਜਿਹੜੇ ਆ ਮੁੰਡੇ ਤੁਸੀਂ ਫੋਟੋ ਦੇਖਣ ਡਏ ਹੋ, ਇਹਦਾ ਨਾਮ ਸੀਗਾ ਦਵਿੰਦਰ ਕੁਮਾਰ। ਇਹਦਾ ਇੱਕ ਯਾਰ ਸੀਗਾ ਸ਼ਮਸ਼ੇਰ, ਜਿਹੜਾ ਕਿ ਇਹਨਾਂ ਦੇ ਮੁਹੱਲੇ 'ਚ ਹੀ ਰਹਿੰਦਾ ਸੀਗਾ। ਦੋਨੇ ਨਸ਼ੇ ਪੱਤੇ ਦੇ ਸ਼ੌਕੀਨ ਸੀਗੇ ਤੇ ਦੋਨਾਂ ਦੀ ਚਾਰ ਪੰਜ ਸਾਲਾਂ ਤੋਂ ਆਪਸ ਦੇ ਵਿੱਚ ਬਾਹਲੀ ਗੂੜ੍ਹੀ ਯਾਰੀ ਸੀਗੀ। ਚਲੋ ਜੀ, ਜਿਹੜਾ ਦਵਿੰਦਰ ਸੀਗਾ ਇਹ ਕੰਪਿਊਟਰ ਇੰਜੀਨੀਅਰ ਹੁੰਦਾ ਤੇ ਇਹਦੀ ਨੌਕਰੀ ਲੱਗ ਜਾਂਦੀ ਆ ਮੁੰਬਈ ਦੇ ਵਿੱਚ। ਇਹ ਪੰਜ ਕੁ ਮਹੀਨਿਆਂ ਤੋਂ ਮੁੰਬਈ ਰਹਿ ਰਿਹਾ ਸੀਗਾ। ਪੰਜ ਕੁ ਮਹੀਨੇ ਉੱਥੇ ਲਾ ਕੇ ਇਹ ਦੋ ਚਾਰ ਦਿਨਾਂ ਦੀ ਛੁੱਟੀ ਲੈ ਕੇ ਲੁਧਿਆਣੇ ਆ ਜਾਂਦਾ। ਲੁਧਿਆਣੇ ਆ ਕੇ ਸ਼ਮਸ਼ੇਰ ਨੂੰ ਫੋਨ ਮਾਰਦਾ ਕਿ ਯਾਰਾ ਮੈਂ ਸਟੇਸ਼ਨ ਤੇ ਖੜਾ, ਮੈਨੂੰ ਘਰੇ ਛੱਡ ਆਈ ਯਾਰ। ਤੇ ਸ਼ਮਸ਼ੇਰ ਵੀ ਮਾਂ ਦਾ ਪੁੱਤ ਮਿੰਟੋ ਮਿੰਟ ਮੋਟਰਸਾਈਕਲ ਖਿੱਚ ਕੇ ਲਿਆਉਂਦਾ ਤੇ ਨਾਲ ਬਿਠਾਉਂਦਾ ਸਟੇਸ਼ਨ ਤੋਂ ਦਵਿੰਦਰ ਨੂੰ, ਉਹਦੇ ਘਰੇ ਲਾ ਆਉਂਦਾ। ਤੇ ਦਵਿੰਦਰ ਨੇ ਆਪਦੇ ਲੀੜੇ ਕੱਪੜੇ ਬਦਲੇ, ਦਸ ਪੰਦਰਾਂ ਮਿੰਟ ਘਰੇ ਰੁਕਿਆ ਤੇ ਮੁੜ ਕੇ ਫੇਰ ਆ ਕੇ ਸ਼ਮਸ਼ੇਰ ਕੇ ਘਰੇ ਵੜ ਜਾਂਦਾ। ਚਲੋ ਜੀ, ਸ਼ਮਸ਼ੇਰ ਦੀ ਘਰ ਵਾਲੀ ਕਿਤੇ ਮਾਰਕੀਟ ਗਈ ਹੁੰਦੀ ਹੈ ਸ਼ਾਪਿੰਗ ਸ਼ੂਪਿੰਗ ਕਰਨ ਮਾੜੀ ਮੋਟੀ ਕੋਈ, ਜਵਾਕ ਜਵੂਕ ਇੱਧਰ ਉੱਧਰ ਖੇਡਦੇ ਫਿਰਦੇ ਹੁੰਦੇ ਆ। ਇਹ ਦੋਨੇ ਜਣੇ ਚਿੱਟਾ ਚੁੱਟਾ ਲਾਉਣ ਦੇ ਸ਼ੌਕੀਨ ਸੀ। ਚਲੋ ਜੀ, ਇਹ ਦੋਨੇ ਜਣੇ ਚਿੱਟਾ ਲਾਉਣ ਲੱਗ ਜਾਂਦੇ ਆ। ਚਿੱਟਾ ਲਾ ਕੇ ਐ ਧੁੱਤ ਹੋ ਜਾਂਦੇ ਆ, ਪੂਰਾ ਸਰੂਰ ਬੱਝ ਜਾਂਦਾ। ਤੇ ਮੁੜ ਕੇ ਦਵਿੰਦਰ ਦੇ ਮੂੰਹੋਂ ਕੋਈ ਮਾੜੀ ਚੰਗੀ ਗੱਲ ਨਿਕਲ ਜਾਂਦੀ ਆ। ਹੋ ਸਕਦਾ ਕੋਈ ਸ਼ਮਸ਼ੇਰ ਦੀ ਘਰ ਵਾਲੀ ਬਾਰੇ ਕੋਈ ਉਹਨੇ ਗੱਲ ਮਾੜੀ ਮੋਟੀ ਕਰ ਦਿੱਤੀ ਹੋਵੇ, ਕੋਈ ਉਨੀ ਇੱਕੀ, ਕਿਉਂਕਿ ਬੰਦਾ ਨਸ਼ੇ 'ਚ ਬੜੀਆਂ ਵਾਦ-ਵਾਦ ਗੱਲਾਂ ਕਰ ਜਾਂਦਾ। ਮੁੜ ਕੇ ਦੋਨਾਂ ਦੇ ਵਿੱਚ ਬਹਿਸ ਬਸਈਆ ਹੁੰਦਾ ਤੇ ਦੋਨੇ ਗਾਲੋ ਗਾਲੀ ਹੋ ਜਾਂਦੇ ਆ। ਸ਼ਮਸ਼ੇਰ ਮੁੜ ਕੇ ਦਵਿੰਦਰ ਦੇ ਕਾਲਰ ਫੜਦਾ, ਕੋਈ ਚਾਰ ਪੰਜ ਚਪੇੜਾਂ ਮੁੱਕੇ ਮਾਰਦਾ ਤੇ ਮੁੜ ਕੇ ਥੱਲੇ ਕੋਈ ਚੀਜ਼ ਪਈ ਹੁੰਦੀ ਆ ਭਾਰੀ, ਉਹ ਚੱਕ ਕੇ ਉਹਦੇ ਸਿਰ 'ਚ ਮਾਰਦਾ ਦਵਿੰਦਰ ਦੇ। ਉਹ ਮਾਂ ਦਾ ਪੁੱਤ ਬੇਹੋਸ਼ ਹੋ ਕੇ ਡਿੱਗ ਪੈਂਦਾ। ਉਹ ਹੁਣ ਬੇਹੋਸ਼ ਪਿਆ ਹੁੰਦਾ ਤੇ ਸ਼ਮਸ਼ੇਰ ਨੂੰ ਪਤਾ ਹੁੰਦਾ ਕਿ ਇਹਦੇ ਮਾੜੇ ਮਾੜੇ ਜਿਹੇ ਸਾਹ ਚੱਲਦੇ ਆ, ਮਰਿਆ ਨਹੀਂ, ਇਹ ਬੇਹੋਸ਼ ਹੀ ਆ। ਪਰ ਉਹਨੂੰ ਹੁਣ ਗੁੱਸਾ ਬਾਹਲਾ ਚੜ੍ਹਿਆ ਪਿਆ ਸੀਗਾ। ਜਿਹੜਾ ਸ਼ਮਸ਼ੇਰ ਸੀਗਾ ਉਹ ਲੱਕੜ ਵਾਲਾ ਮਿਸਤਰੀ ਸੀ, ਉਹਦੇ ਘਰੇ ਪਈ ਸੀ ਆਰੀ। ਪਤੰਦਰ ਨੇ ਕੀ ਕੀਤਾ, ਆਰੀ ਚੱਕੀ, ਯਾਰ ਸਾਹਮਣੇ ਪਿਆ ਬੇਹੋਸ਼ ਪਿਆ ਤੇ ਉਹਦੀਆਂ ਲੱਤਾਂ ਵੱਢਣ ਲੱਗ ਗਿਆ, ਬੇਹੋਸ਼ ਪਏ ਦੀਆਂ ਲੱਤਾਂ ਵੱਢੀਆਂ, ਬਾਹਾਂ ਵੱਢੀਆਂ, ਧੌਣ ਵੱਢਤੀ ਉਹਦੇ, ਘੱਟੋ ਘੱਟ ਛੇ ਟੁਕੜੇ ਕਰਤੇ। ਛੇ ਟੁਕੜੇ ਕਰਕੇ ਬਹਿ ਗਿਆ ਖਲਾਰਾ ਪਾ ਕੇ, ਲਹੂ ਲੁਹਾਨ ਹੋ ਗਿਆ ਸਾਰਾ ਜਿੱਥੇ ਟੁਕੜੇ ਕੱਟ ਰਿਹਾ ਸੀ। ਓਨੇ ਟਾਈਮ ਉੱਪਰੋਂ ਘਰ ਵਾਲੀ ਆ ਗਈ, ਉਹ ਕਹਿੰਦੀ ਆਹ ਕੀ ਕਰਦਾ? ਉਹ ਕਹਿੰਦਾ ਜਿਹੜਾ ਕੁਝ ਕਰਨਾ ਸੀ ਉਹ ਤਾਂ ਮੈਂ ਕਰਤਾ, ਹੁਣ ਖਲਾਰਾ ਸਾਂਭੀਏ। ਚਲੋ ਜੀ, ਮੁੜ ਕੇ ਇਹਨਾਂ ਦੇ ਘਰੇ ਇੱਕ ਚਿੱਟਾ ਡਰੰਮ ਪਿਆ ਹੁੰਦਾ, ਇਹ ਸਾਰੇ ਟੁਕੜੇ ਨੂੰ ਉਸ ਡਰੰਮ 'ਚ ਪਾਉਂਦੇ ਆ, ਉੱਤੋਂ ਕਰਦੇ ਆ ਢੱਕਣ ਬੰਦ, ਪਰ ਉਹਦੀ ਜਿਹੜਾ ਸਿਰ ਹੁੰਦਾ ਉਹਨੂੰ ਅਲੱਗ ਕਿਸੇ ਲਿਫਾਫੇ 'ਚ ਪਾ ਕੇ ਰੱਖ ਲੈਂਦੇ ਆ। ਮੁੜ ਕੇ ਰਾਤ ਨੂੰ ਗਿਆਰਾਂ ਬਾਰਾਂ ਵਜੇ ਮੋਟਰਸਾਈਕਲ ਤੇ ਦੋਨੇ ਜੀ ਵਿਚਾਲੇ ਡਰੰਮ ਰੱਖ ਕੇ ਕਿਸੇ ਖਾਲੀ ਪਲਾਟ 'ਚ ਉਹ ਡਰੰਮ ਨੂੰ ਸਿੱਟ ਕੇ ਆਉਂਦੇ ਆ ਤੇ ਜਿਹੜਾ ਉਹਦਾ ਸਿਰ ਹੁੰਦਾ ਲਿਫਾਫੇ 'ਚ ਪਾਇਆ, ਉਹ ਘੱਟੋ ਘੱਟ ਕਿਲੋਮੀਟਰ ਗਾਂਹ ਸਿੱਟ ਕੇ ਆਉਂਦੇ ਝਾੜੀਆਂ ਵਿੱਚ, ਵੀ ਪੁਲਿਸ ਨੂੰ ਸਿਰ ਨਾ ਲੱਭਿਆ ਤੇ ਲਾਸ਼ ਦੀ ਸ਼ਨਾਖਤ ਹੋਣੀ ਨਹੀਂ, ਸਾਨੂੰ ਕੋਈ ਫੜ ਨਹੀਂ ਸਕਦਾ। ਚਲੋ ਜੀ, ਇਹਨਾਂ ਨੇ ਆਪਦਾ ਕੰਮ ਕਰਤਾ, ਇਹ ਘਰੇ ਆ ਕੇ ਬਹਿ ਗਏ। ਹੁਣ ਦੂਜੇ ਪਾਸੇ ਦਵਿੰਦਰ ਦੇ ਘਰ ਵਾਲੇ, ਉਹ ਆਪਦੇ ਮੁੰਡੇ ਨੂੰ ਭਾਲਦੇ ਫਿਰਨ ਵੀ ਸਾਡਾ ਮੁੰਡਾ ਪੰਜ ਮਹੀਨਿਆਂ ਬਾਅਦ ਮੁੰਬਈ ਤੋਂ ਆਇਆ, ਦਸ ਮਿੰਟ ਘਰੇ ਰੁਕਿਆ ਤੇ ਹੁਣ ਘਰੇ ਬੌੜਿਆ ਹੀ ਨਹੀਂਗਾ, ਤੇ ਜੇ ਫੋਨ ਲਾਉਣ ਤੇ ਫੋਨ ਸਵਿਚ ਆਫ ਆਵੇ। ਹੁਣ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ, ਸਾਡਾ ਮੁੰਡਾ ਗਿਆ ਤੇ ਗਿਆ ਕਿੱਧਰ। ਚਲੋ ਜੀ, ਰਾਤ ਇੱਧਰ ਉੱਧਰ ਪੁੱਛਦੇ ਪੁੱਛਦੇ ਫਿਰੇ, ਦਵਿੰ ਤੇ ਸ਼ਮਸ਼ੇਰ ਕੋਲ ਵੀ ਆਏ। ਸ਼ਮਸ਼ੇਰ ਕਹਿੰਦਾ ਨਹੀਂ ਜੀ, ਮੇਰੇ ਕੋਲ ਤਾਂ ਆਇਆ ਸੀਗਾ, ਪਰ ਅੱਧਾ ਕੁ ਘੰਟਾ ਮੇਰੇ ਕੋਲ ਬੈਠਾ, ਫਿਰ ਉਹ ਚਲਾ ਗਿਆ, ਮੈਨੂੰ ਨਹੀਂ ਪਤਾ ਕਿੱਧਰ ਗਿਆ। ਉਹਨੇ ਵੀ ਪੈਰਾਂ ਤੇ ਪਾਣੀ ਨਾ ਪੈਣ ਦਿੱਤਾ। ਜਦੋਂ ਸਾਰੇ ਪਾਸੇ ਲੱਭ ਕੇ ਥੱਕ ਹਾਰ ਗਏ ਤੇ ਮੁੜ ਕੇ ਦਵਿੰਦਰ ਦੇ ਘਰਦਿਆਂ ਨੇ ਥਾਣੇ ਜਾ ਕੇ ਰਿਪੋਰਟ ਲਿਖਾਈ ਵੀ ਸਾਡਾ ਮੁੰਡਾ ਗੁੰਮ ਹੋ ਗਿਆ ਬਈ, ਸਾਨੂੰ ਮੁੰਡਾ ਲੱਭ ਕੇ ਦਿਓ। ਚਲੋ ਜੀ, ਪੁਲਿਸ ਹੁਣ ਮੁੰਡਾ ਲੱਭਣ ਲੱਗ ਗਈ, ਇਧਰੋਂ ਲੱਭ, ਉਧਰੋਂ ਲੱਭ, ਇਧਰੋਂ ਲੱਭ, ਉਧਰੋਂ ਲੱਭ, ਇਸ ਤਰ੍ਹਾਂ ਦੋ ਦਿਨ ਦਾ ਸਮਾਂ ਲੰਘ ਗਿਆ। ਉਸ ਤੋਂ ਬਾਅਦ ਮੁੜ ਕੇ ਦਵਿੰਦਰ ਦੀ ਕਾਲ ਡਿਟੇਲ ਕਢਾਈ ਜਾਂਦੀ ਹੈ। ਕਾਲ ਡਿਟੇਲ ਦੇ ਵਿੱਚ ਜਿਹੜੀ ਲਾਸਟ ਕਾਲ ਸੀ ਉਹ ਸ਼ਮਸ਼ੇਰ ਨੂੰ ਗਈ ਹੋਈ ਸੀ। ਚਲੋ ਜੀ, ਪੁਲਿਸ ਸ਼ਮਸ਼ੇਰ ਕੋਲੇ ਜਾਂਦੀ ਹੈ। ਸ਼ਮਸ਼ੇਰ ਕਹਿੰਦਾ ਜੀ ਆਇਆ ਜ਼ਰੂਰ ਸੀ, ਮੈਨੂੰ ਫੋਨ ਵੀ ਲਾਇਆ, ਅੱਧਾ ਘੰਟਾ ਮੇਰੇ ਕੋਲ ਬੈਠਿਆ, ਉਸ ਤੋਂ ਬਾਅਦ ਚਲਾ ਗਿਆ। ਹੁਣ ਪੁਲਿਸ ਬੜੀ ਹੈਰਾਨ, ਪਰ ਕਿਤੇ ਨਾ ਕਿਤੇ ਦਵਿੰਦਰ ਦੇ ਘਰਦਿਆਂ ਨੂੰ ਸ਼ਮਸ਼ੇਰ ਉੱਪਰ ਸ਼ੱਕ ਜ਼ਰੂਰ ਸੀਗਾ ਵੀ ਇਹਨੇ ਨਾ ਕੋਈ ਕਾਰਾ ਕਰ ਦਿੱਤਾ ਹੋਵੇ। ਹੁਣ ਉਹਨਾਂ ਨੇ ਸ਼ੱਕ ਜਤਾਇਆ ਪੁਲਿਸ ਨੂੰ ਵੀ ਸਾਨੂੰ ਇਹਦੀ ਕੋਈ ਕਰਤੂਤ ਲੱਗਦੀ ਆ, ਇਹ ਨਸ਼ੇ ਪੱਤੇ ਵਾਲਾ ਬੰਦਾ। ਚਲੋ ਜੀ, ਉਸ ਤੋਂ ਬਾਅਦ ਜਿਹੜੇ ਗਲੀ 'ਚ ਕੈਮਰੇ ਲੱਗੇ ਸੀਗੇ, ਉਹ ਕੈਮਰਿਆਂ ਦੀ ਫੋਟੋਜ਼ ਦੇਖੀਆਂ ਗਈਆਂ, ਤਾਂ ਉਹਨਾਂ ਫੋਟੋਜ਼ ਦੇ ਵਿੱਚ ਇਹ ਗੱਲ ਕਲੀਅਰ ਹੋ ਗਈ ਵੀ ਜਿਹੜਾ ਦਵਿੰਦਰ ਸੀਗਾ ਉਹ ਸ਼ਮਸ਼ੇਰ ਦੇ ਘਰੇ ਆਉਂਦਾ ਜ਼ਰੂਰ ਆ, ਮੁੜ ਕੇ ਇੱਥੋਂ ਵਾਪਸ ਜਾਂਦਾ ਨਹੀਂਗਾ। ਚਲੋ ਜੀ, ਫਿਰ ਕੀ ਸੀ, ਫਿਰ ਸ਼ਮਸ਼ੇਰ ਨੂੰ ਚੱਕ ਲਿਆ, ਨਾਲ ਉਹਦੀ ਘਰਵਾਲੀ ਨੂੰ ਵੀ ਚੱਕ ਲਿਆ, ਥਾਣੇ ਲਿਆਂਦਾ। ਤੁਹਾਨੂੰ ਪਤਾ ਜਦੋਂ ਪੁਲਿਸ ਦਾ ਡੰਡਾ ਚੱਲਦਾ ਫਿਰ ਤਾਂ ਸਿਵਿਆਂ 'ਚ ਭੂਤ ਵੀ ਉੱਠ ਕੇ ਆ ਜਾਂਦੇ ਆ। ਮੁੜ ਕੇ ਸ਼ਮਸ਼ੇਰ ਸੱਚ ਬੋਲਣ ਲੱਗ ਗਿਆ। ਸ਼ਮਸ਼ੇਰ ਕਹਿੰਦਾ ਜੀ ਉਹ ਲਾਪਤਾ ਕਿਤੇ ਨਹੀਂ ਹੋਇਆ, ਉਦੋਂ ਤਾਂ ਅਸੀਂ ਕੰਡਾ ਹੀ ਕੱਢਤਾ, ਅਸੀਂ ਤਾਂ ਘੁੱਗੂ ਹੀ ਚਿੱਤ ਕਰਤਾ। ਪੁਲਿਸ ਕਹਿੰਦੀ ਫਿਰ ਉਹਦੀ ਲਾਸ਼ ਕਿੱਥੇ ਆ? ਉਹ ਕਹਿੰਦਾ ਜੀ ਲਾਸ਼ ਫਲਾਣੇ ਫਲਾਣੇ ਰੋਡ ਦੇ ਨਾਲ ਇੱਕ ਪਲਾਟ ਪਏ ਆ ਖਾਲੀ, ਉਹਨਾਂ ਪਲਾਟਾਂ ਦੇ ਵਿੱਚ ਡਰਮ 'ਚ ਵੀ ਲਾਸ਼ ਪਈ ਹੈ, ਚਿੱਟੇ ਡਰਮ 'ਚ। ਚਲੋ ਪੁਲਿਸ ਮੁੜ ਕੇ ਸ਼ਮਸ਼ੇਰ ਨੂੰ ਨਾਲ ਲੈ ਕੇ ਜਾਂਦੀ, ਘਰ ਵਾਲੀ ਨੂੰ ਨਾਲ ਲੈ ਕੇ ਜਾਂਦੀ ਹੈ। ਉਹ ਜਾ ਕੇ ਡਰਮ ਬਰਾਮਦ ਕਰਾਉਂਦੇ। ਜਦੋਂ ਪੁਲਿਸ ਨੇ ਡਰਮ ਖੋਲ੍ਹ ਕੇ ਵੇਖਿਆ, ਪੁਲਿਸ ਦੇ ਤਰਾਹ ਨਿਕਲ ਗਏ ਵੀ ਉਹ ਤਾਂ ਬੰਦੇ ਦੇ ਟੁਕੜੇ ਟੁਕੜੇ ਕੀਤੇ ਪਏ ਆ। ਮੁੜ ਕੇ ਭਰਾਵੋ ਦਾ ਸਿਰ ਨਾ ਲੱਭੇ। ਮੁੜ ਕੇ ਸ਼ਮਸ਼ੇਰ ਨੇ ਦੱਸਿਆ ਵੀ ਸਿਰ ਤਾਂ ਹੀ ਲਿਫਾਫੇ 'ਚ ਪਾ ਕੇ ਕਿਲੋਮੀਟਰ ਗਾਂਹ ਜਾ ਕੇ ਸਿੱਟਿਆ ਵੀ ਪੁਲਿਸ ਨੂੰ ਨਾ ਪਤਾ ਲੱਗੇ। ਚਲੋ ਜੀ, ਮੁੜ ਕੇ ਜਾ ਕੇ ਸਿਰ ਵੀ ਬਰਾਮਦ ਕਰਾਇਆ ਤੇ ਹੁਣ ਜਿਹੜੇ ਦੋਨੇ ਜੀ ਆ, ਸ਼ਮਸ਼ੇਰ ਤੇ ਸ਼ਮਸ਼ੇਰ ਦੀ ਘਰ ਵਾਲੀ ਹੈ, ਪੁਲਿਸ ਦੀ ਗ੍ਰਿਫਤ ਦੇ ਵਿੱਚ। ਫਿਰ ਪੁਲਿਸ ਨੇ ਪੁੱਛਿਆ, ਪਤੰਦਰਾ ਆਹ ਕੁਝ ਤੂੰ ਕਿਉਂ ਕੀਤਾ? ਸ਼ਮਸ਼ੇਰ ਕਹਿੰਦਾ ਜੀ ਇਹਨੇ ਕੋਈ ਨਸ਼ਾ ਪੱਤਾ ਕਰਕੇ ਮੇਰੀ ਘਰ ਵਾਲੀ ਵਾਸਤੇ ਕੋਈ ਮਾੜਾ ਚੰਗਾ ਸ਼ਬਦ ਬੋਲਿਆ, ਮੈਥੋਂ ਨਹੀਂ ਜਰਿਆ ਗਿਆ, ਸਾਡੀ ਤੂੰ ਤੂੰ ਮੈਂ ਹੋਈ, ਹੱਥੋਂ ਪਾਈ ਹੋਏ, ਮੁੜ ਕੇ ਇਹਦੇ ਸਿਰ 'ਚ ਕੋਈ ਚੀਜ਼ ਮਾਰੀ, ਬੇਹੋਸ਼ ਹੋ ਗਿਆ, ਇਹਦੇ ਮਾੜੇ ਮੋਟੇ ਸਾਹ ਚੱਲਦੇ ਸੀ, ਆਪਾਂ ਤਾਂ ਵੱਢ ਕੇ ਯੱਬ ਨਿਬੇੜਤਾ। ਤੁਸੀਂ ਇਹ ਵੇਖੋ ਕਿ ਬੰਦੇ ਦੀ ਜਾਨ ਐਡੀ ਕੁ ਸਸਤੀ ਹੋ ਗਈ ਕਿ ਲੋਕੀ ਦੋ ਮਿੰਟ ਲਾਉਂਦੇ ਆ ਕੰਡਾ ਕੱਢਣ ਲੱਗੇ। ਐਡਾ ਮਾੜਾ ਸਮਾਂ ਆ ਗਿਆ, ਐਡੇ ਮਾੜੇ ਹਾਲਾਤ ਹੋ ਗਏ। ਅੱਜ ਕੱਲ ਕੋਈ ਯਾਰੀ ਨਹੀਂ, ਕੋਈ ਰਿਸ਼ਤੇਦਾਰੀ ਨਹੀਂ, ਕਿਸੇ ਤੇ ਇਤਬਾਰ ਕਰਨ ਦੀ ਲੋੜ ਨਹੀਂ। ਮਰਦ ਅੱਜ ਦੇ ਜ਼ਮਾਨੇ 'ਚ ਉਹੀ ਹੈ ਜਿਹੜਾ ਕਿਸੇ ਤੇ ਵਿਸ਼ਵਾਸ ਕਰਦਾ, ਯਕੀਨ ਕਰਦਾ। ਤੇ ਸਾਡੀ ਭਰਾਵੋ ਇਹ ਬੇਨਤੀ ਆ ਕਿ ਜੇ ਕੋਈ ਨਸ਼ਾ ਪੱਤਾ ਕਰਦੇ ਹੋ, ਕੋਈ ਪੈਗ ਪਿਆਲਾ ਲਾਉਂਦੇ ਹੋ, ਆਪਦੇ ਘਰੇ ਬਹਿ ਕੇ ਲਾਇਆ ਕਰੋ ਟੌਰ ਨਾਲ, ਭਾਵੇਂ ਇਕੱਲੇ ਬੈੱਡਰੂਮ 'ਚ ਬਹਿ ਜਾਇਆ ਕਰੋ, ਪਰ ਮਹਿਫਲਾਂ ਮੂਹਫਲਾਂ 'ਚ ਬਹਿਣ ਦਾ ਬੜਾ ਘਾਟਾ ਜੇ, ਕਿਉਂਕਿ ਬੰਦਾ ਨਸ਼ੇ ਪੱਤੇ ਲੋਰ 'ਚ ਕੀ ਮੂੰਹ 'ਚ ਵੱਧ ਘੱਟ ਗੱਲ ਕੱਢ ਦਿੰਦਾ ਤੇ ਮੁੜ ਕੇ ਕਈ ਵਾਰੀ ਇਹੋ ਜਿਹੇ ਯੱਬ ਖੜੇ ਹੋ ਜਾਂਦੇ ਆ। ਤੇ ਜਿਹੜੇ ਜਿਹੜੇ ਬੰਦੇ ਮਿੱਤਰੋ ਮਹਿਫਲਾਂ 'ਚ ਬਹਿਣ ਦੇ ਸ਼ੌਕੀਨ ਆ, ਮਾੜਾ ਜਿਹਾ ਪਰਹੇਜ਼ ਕਰਿਆ ਜੇ, ਕਿਉਂਕਿ ਸਮਾਂ ਬੜਾ ਮਾੜਾ। ਅੱਜ ਕੱਲ੍ਹ ਦੋ ਮਿੰਟ ਦੇ ਗੁੱਸੇ 'ਚ ਪਤਾ ਨਹੀਂ ਵੱਡੇ ਵੱਡੇ ਕਾਂਡ ਹੋ ਜਾਂਦੇ ਆ। ਤੇ ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰੀ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਤੇ ਅਗਲਾ ਪ੍ਰੋਗਰਾਮ ਲੈ ਕੇ ਹਾਜ਼ਰ ਹੁੰਨੇ ਆ। ਪੈਂਦਾ ਵੇਖੀ ਗਾਹ ਤੇ ਕੜਾਚ ਗੁੱਲਾ ਠਾ। ਜ਼ਮਾਨਾ ਬੜਾ ਮਾੜਾ ਜੇ, ਬਚ ਜੋ ਮਿੱਤਰੋ।